ਬੇਟਾ ਤੁਹਾਡਾ ਜੇਲ੍ਹ 'ਚ ਹੈ, ਸ਼ੰਭੂ ਬਾਰਡਰ ਤੇ ਬੈਠੇ ਹੋਏ ਹੋ, ਫਿਰ ਵੀ ਪਰਿਵਾਰ ਦੇ ਨਾਲ ਖੜੇ ਹੋ ਆ ਕੇ।
यो जो गलत काम होया ना, यो बर्दाश्त नहीं है।
ਅੱਜ ਸਿੱਖ ਸੰਗਤ ਨੇ ਇਕੱਠ ਕਰਕੇ ਤੁਹਾਡੇ ਘਰ ਜਿਹੜੇ ਉਹ ਦੁਬਾਰਾ ਪਾਉਣ ਦੇ ਲਈ ਅਪੀਲ ਕਰ ਦਿੱਤੀ ਹੈ।
ਹਾਂਜੀ, ਉਸ ਦਿਨ ਤੋਂ ਤੇ ਬਸ ਇੰਜ ਲੱਗਦਾ ਸੀ ਵੀ ਹੁਣ ਅਸੀਂ ਜਿੰਦਾ ਹੀ ਨਹੀਂ ਹੈਗੇ।
ਜੀ।
ਇਸ ਚੀਜ਼ ਨੂੰ ਵੇਖ ਕੇ ਬਰਦਾਸ਼ਤ ਤੋਂ ਬਾਹਰ ਸੀ ਚੀਜ਼। ਅੱਜ ਸਾਨੂੰ ਲੱਗਦਾ ਕਿ ਅਸੀਂ ਜਿੰਦਾ ਹਾਂ।
ਜੀ।
ਅੱਜ ਅਸਲੀ ਨੀਂਹ ਪੱਥਰ ਸਾਡੇ ਘਰ ਅੱਜ ਰੱਖਿਆ ਗਿਆ। ਪਿਛਲੇ ਮਕਾਨਾਂ ਦਾ ਸਾਨੂੰ ਕੋਈ ਉਹ ਨਹੀਂ ਹੈਗਾ। ਅੱਜ ਜਿਹੜੇ ਰੱਖੇ ਗਏ ਨੇ, ਅਸੀਂ ਉਹਨਾਂ ਮਕਾਨਾਂ ਨੂੰ ਯਾਦ ਕਰਕੇ ਖੁਸ਼ ਰਵਾਂਗੇ।
ਅਸੀਂ ਜਿੱਥੇ ਲੋਕਾਂ ਨੂੰ ਮਕਾਨ ਬਣਾ ਕੇ ਦੇ ਸਕਦੇ ਹਾਂ, ਸਾਡੀ ਕੌਮ ਦੇ ਬੰਦੇ ਕਿਵੇਂ ਘਰਾਂ ਛੱਤ ਤੋਂ ਵਾਂਝੇ ਰਹਿ ਜਾਣਗੇ?
ਦਰਸ਼ਕੋ, ਜਿੱਥੇ ਅਮੂਪੁਰ ਪਿੰਡ ਵਿੱਚ ਜਿਹੜੇ ਸਿੱਖ ਪਰਿਵਾਰਾਂ ਦੇ ਘਰ ਢਹਿ ਢੇਰੀ ਕੀਤੇ ਗਏ ਸੀ, ਸਿੱਖ ਸੰਗਤ ਨੇ ਵੱਡਾ ਫੈਸਲਾ ਲੈ ਕੇ ਪਰਿਵਾਰਾਂ ਦੇ ਮੁੜ ਘਰ ਉਸਾਰਨ ਦਾ ਫੈਸਲਾ ਲਿਆ ਹੈ ਤੇ ਨੀਂਹ ਪੱਥਰ ਵੀ ਰੱਖ ਦਿੱਤਾ ਗਿਆ। ਉੱਥੇ ਹੀ ਕਿਸਾਨ ਜਥੇਬੰਦੀਆਂ ਦੀ ਗੱਲ ਕਰਦੇ ਹਾਂ, ਅੰਬਾਲਾ ਤੋਂ ਵਾਟਰ ਕੈਨਨ ਨਵਦੀਪ ਸਿੰਘ ਦੇ ਫਾਦਰ ਜੈ ਸਿੰਘ ਜਲਬੇੜਾ ਜੀ ਵੀ ਪਹੁੰਚੇ ਨੇ ਆਪਣੇ ਜਥੇਬੰਦੀ ਦੇ ਨਾਲ। ਨਾਲ ਤਾਂ ਰਾਸ਼ੀ ਵੀ ਦਿੱਤੀ ਹੈ, ਮਾਇਆ ਰਾਸ਼ੀ ਵੀ ਦਿੱਤੀ ਹੈ ਤਾਂ ਜੋ ਘਰ ਬਣਾਉਣ ਦੇ ਵਿੱਚ ਸਹਾਇਤਾ ਹੋ ਸਕੇ। ਪਰ ਉੱਥੇ ਹੀ ਉਹਨਾਂ ਨੇ ਵੀ ਕਿਹਾ ਕਿ ਜਲਦੀ ਹੀ ਉਹਨਾਂ ਦੇ ਖੇਤਾਂ ਦੇ ਵਿੱਚ ਫਸਲ ਵੀ ਜਿਹੜੀ ਉਹ ਬਿਜਵਾਈ ਜਾਏਗੀ। ਪਹਿਲਾਂ ਤਾਂ ਅਸੀਂ ਇਹਨਾਂ ਨਾਲ ਗੱਲ ਕਰਦੇ, ਪਰਿਵਾਰ ਵੀ ਖੜਾ, ਅੱਜ ਪਰਿਵਾਰ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਕਿ 16-17 ਦਿਨ ਹੋ ਗਏ ਨੇ ਇਸ ਘਟਨਾ ਨੂੰ, ਪਰ ਹੁਣ ਆਖਰਕਾਰ ਸਿੱਖ ਸੰਗਤ ਨੇ ਉਹਨਾਂ ਦਾ ਘਰ ਬਣਾਉਣ ਦੇ ਲਈ ਵੱਡਾ ਫੈਸਲਾ ਲੈ ਲਿਆ ਆ। ਸੋ ਗੱਲਬਾਤ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ? ਬੇਟਾ ਤੁਹਾਡਾ ਜੇਲ੍ਹ 'ਚ ਹੈ, ਸ਼ੰਭੂ ਬਾਰਡਰ ਤੇ ਬੈਠੇ ਹੋਏ ਹੋ, ਫਿਰ ਵੀ ਪਰਿਵਾਰ ਦੇ ਨਾਲ ਖੜੇ ਹੋ ਆ ਕੇ।
ਦੇਖੋ, ਜੇਲ੍ਹ ਮਾ ਆ ਕੋਈ ਉਹ ਨਹੀਂ ਹੈ, ਕੋਈ ਗਲਤ ਕੰਮ ਕਰਕੇ ਕੋਈ ਜੇਲ੍ਹ ਮਾ ਨਹੀਂ ਗਏ ਹੈ ਨਵਦੀਪ, ਪਰ ਯੋ ਜੋ ਗਲਤ ਕੰਮ ਹੋਇਆ ਨਾ, ਯੋ ਬਰਦਾਸ਼ਤ ਨਹੀਂ ਹੈ।
ਜੀ। ਜੀ। ਜੀ।
ਠੀਕ ਹੈ ਨਾ? ਉਹਨਾਂ ਨੇ ਤਾਂ ਆ ਜਾਣਾ ਆ।
ਜੀ।
ਇਹ ਮੰਨ ਲਿਓ ਬਰਸਾਤ ਆ ਜਾ, ਗਰਮੀ ਦਾ ਟਾਈਮ ਆ, ਮੱਛਰ, ਛੋਟੇ ਛੋਟੇ ਬੱਚੇ ਆ, ਮੰਨ ਲਿਓ ਕਿਸੇ ਬੱਚੇ ਨੂੰ ਮੱਛਰ ਕੱਟ ਗਿਆ, ਡੇਂਗੂ ਹੋ ਗਿਆ ਹੈ, तो कहाँ ते ये परिवार उसके ऊपर मतलब खर्चा करागा।
ਜੀ।
डॉक्टरों के इतने इतने बड़े मतलब मुंह आ भी हमारे पास तो अपनी रोटी खाने जोगे पैसे नहीं हैं।
ਸਾਰਾ ਦਿਨ ਤੋਂ ਖੁੱਲੇ ਆਸਮਾਨ 'ਚ ਰਹਿ ਰਹੇ।
हम देखो ना, मैं उस दिन भी आया था यहाँ, मेरे पास बर्दाश्त नहीं होया, मेरी पेश नहीं चली कोई कल्ले की।
ਜੀ।
तो बाबा जी ने बेनती करी, धन्यवाद आ बाबा जी का जिन्होंने बेनती करी आ। और जो भी सहयोग यहाँ मैं सारा नूं कहना चाहूँगा, चाहे वह जथेबंदी गल जुड़ा होया या चाहे वह खुद अपने मन ते सेवा करना चाहा, चाहे वह सीमेंट की सेवा आया, चाहे वह ईंटा की सेवा आया, चाहे कोई बजरी रेता कोई भी सेवा आया, जो भी भाई यहाँ करना चाहा, चाहे थोड़ी थोड़ी भी करांगे ਆਪਾਂ इनके मकान बनाएगा।
ਜੀ।
ये कार सेवा वाले बाबा जी के सहयोग ते अपन सारा ने रल मिल का साथ देना आ। ਅੱਜ BKU ਸ਼ਹੀਦ ਭਗਤ ਸਿੰਘ ਨੇ ਵੀ ਜੋ ਵੀ ਸੇਵਾ ਉਹਨਾਂ ਵਾ ਪੁੱਗੀ ਆ ਦੀ ਆ, ਔਰ ਹੋਰ ਵੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਾਂਗੇ, ਔਰ ਸਾਰੇ ਹਰਿਆਣੇ ਕੇ सारे हर गांव के अंदर जहाँ तक इनकी वीडियो जहाँ इसमें शेयर भी करना है और इनके यहाँ सेवा भी करनी है, चाहे भाई इनके खाता नंबर लेगा, चाहे यहाँ ऐ का यो सेवा करो और यहाँ के हालात देखो, ऐ का देखे नहीं जाते हैं। मैं सारी संगत ਨੂੰ ਬੇਨਤੀ ਕਰੂੰਗਾ ਵੀ ਆਪਾਂ ਨੇ ਜੋ इनकी ਝੋਨੇ ਖੇਤ ਖਾਲੀ ਪੜੇ ਆ, इसके अंदर भी यो बिजली वाला सिस्टम तैयार कराएगा और यो ਝੋਨਾ भी ਲਵਾਉਣਾ ਆ। और जय ਬਾਈਆਂ ਨੂੰ ਮੈਂ ਕਹਿ ਰਿਹਾ ਹੂੰ ਵੀ ਚਾਹੇ थारी पौध खराब हो जा, पौध अपने पास बहुत खड़ी आ, जब भी हम ऑर्डर करांगे वहाँ ते पौध पड़वाए का बिना थाने कुछ नहीं करना, थाने सिर्फ फोन करना आ भी मैं उन्होंने भाई इतने किले की पहुँची आ, यहाँ पौध पहुँच जाएगी, इस चीज़ की भी परवाह नहीं करनी है।
ਜੀ ਜੀ।
पर।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਮਾਤਾ ਜੀ, ਅੱਜ ਕਿਵੇਂ ਦਾ ਮਹਿਸੂਸ ਹੋ ਰਿਹਾ? 17 ਦਿਨ ਖੁੱਲੇ ਅਸਮਾਨ 'ਚ ਰਹਿ ਰਹੇ ਸੀ, ਪਰ ਅੱਜ ਸਿੱਖ ਸੰਗਤ ਨੇ ਇਕੱਠ ਕਰਕੇ ਤੁਹਾਡੇ ਘਰ ਜਿਹੜੇ ਉਹ ਦੁਬਾਰਾ ਪਾਉਣ ਦੇ ਲਈ ਅਪੀਲ ਕਰ ਦਿੱਤੀ ਹੈ।
ਅੱਜ ਬਹੁਤ, ਹਾਂਜੀ, ਉਸ ਦਿਨ ਤੋਂ ਤੇ ਬਸ ਇੰਜ ਲੱਗਦਾ ਸੀ ਵੀ ਹੁਣ ਅਸੀਂ ਜਿੰਦਾ ਹੀ ਨਹੀਂ ਹੈਗੇ।
ਜੀ।
ਇਸ ਚੀਜ਼ ਨੂੰ ਵੇਖ ਕੇ ਬਰਦਾਸ਼ਤ ਤੋਂ ਬਾਹਰ ਸੀ ਚੀਜ਼। ਅੱਜ ਸਾਨੂੰ ਲੱਗਦਾ ਕਿ ਅਸੀਂ ਜਿੰਦਾ ਹਾਂ ਜੀ।
ਜੀ।
ਆਹ ਹੀ ਖੁਸ਼ੀ ਹੈ।
ਅੱਜ ਤੁਹਾਡਾ ਇੱਕ ਤੁਹਾਡੇ 20 ਜਣੇ ਦਾ ਪਰਿਵਾਰ ਨਹੀਂ, ਤੁਹਾਡਾ ਪੂਰਾ ਵੱਡਾ ਪਰਿਵਾਰ ਜਿਹੜਾ ਹੁਣ ਤੁਹਾਡੇ ਨਾਲ ਖੜਾ ਹੈ।
ਹਾਂਜੀ, ਸਾਡਾ ਬਹੁਤ ਵੱਡਾ ਅੱਜ ਅਸਲੀ ਨੀਂਹ ਪੱਥਰ ਸਾਡੇ ਘਰ ਅੱਜ ਰੱਖਿਆ ਗਿਆ। ਪਿਛਲੇ ਮਕਾਨਾਂ ਦਾ ਸਾਨੂੰ ਕੋਈ ਉਹ ਨਹੀਂ ਹੈਗਾ।
ਹਾਂ
ਅੱਜ ਜਿਹੜੇ ਰੱਖੇ ਗਏ ਨੇ, ਅਸੀਂ ਉਹਨਾਂ ਮਕਾਨਾਂ ਨੂੰ ਯਾਦ ਕਰਕੇ ਖੁਸ਼ ਰਵਾਂਗੇ।
ਜੀ, ਬਿਲਕੁਲ। ਮਤਲਬ ਕਿ ਕਦੇ ਸੋਚਿਆ ਸੀ ਕਿ ਦੁਬਾਰਾ ਜਿਹੜਾ ਪੈ ਜਾਣਗੇ?
ਹਾਂਜੀ, ਜਿਹੜੇ ਮਹਾਂਪੁਰਸ਼ਾਂ ਦੇ ਹੱਥੋਂ ਚੀਜ਼ ਬਣ ਜੇ ਨਾ, ਉਹਦੇ ਵਰਗੀ ਖੁਸ਼ੀ ਨਹੀਂ ਹੁੰਦੀ। ਆਪ ਭਾਵੇਂ ਲੱਖ ਬਣਾਈ, ਮਿਹਨਤਾਂ ਕਰਕੇ ਬਣਾਈਆਂ, ਲੇਕਿਨ ਜਿਹੜੀ ਅੱਜ ਚੀਜ਼ ਹੈ ਉਹਦੀ ਬਹੁਤ ਵੱਡੀ ਖੁਸ਼ੀ ਹੈ।
ਜੀ। ਜੀ ਬਿਲਕੁਲ। ਸੋ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਆ।
ਅਸੀਂ ਫੁੱਲੇ ਨਹੀਂ ਸਮਾ ਰਹੇ। ਹਾਂਜੀ, ਬਹੁਤ ਖੁਸ਼ੀ ਹੈ।
ਜੀ
ਅਸੀਂ ਇਹਨਾਂ ਸਭ ਦਾ ਧੰਨਵਾਦ ਕਰਦੇ ਹਾਂ, ਦਿਲੋਂ ਸਤਿਕਾਰ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਇਹਨਾਂ ਨੂੰ ਕਿ ਸਾਡੇ ਤੇ ਇਹਨਾਂ ਨੇ ਬਹੁਤ ਮਿਹਰ ਕੀਤੀ, ਜਿਹੜਾ ਇਹਨਾਂ ਨੇ ਇੱਥੇ ਪਹੁੰਚ ਕੇ ਸਾਡੇ ਸਿਰ ਤੇ ਹੱਥ ਰੱਖਿਆ ਜੀ।
ਜੀ। ਜੀ, ਮਨਜੀਤ ਸਿੰਘ ਮਸ਼ੌਂਦਾ ਵੀ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਪਰਿਵਾਰ ਧੰਨਵਾਦ ਕਰ ਰਿਹਾ ਹੈ ਔਰ ਅੱਜ ਕਹਿੰਦੇ ਕਿ ਜੋ ਅੱਜ ਸਾਡੇ ਘਰ ਦੀ ਨੀਂਹ ਪੱਥਰ ਰੱਖਿਆ ਗਿਆ, ਸ਼ਾਇਦ ਅਸੀਂ ਕਦੇ ਪਹਿਲਾਂ ਇੱਦਾਂ ਸੋਚ ਵੀ ਨਹੀਂ ਸੀ ਸਕਦੇ ਵੀ ਇੱਦਾਂ ਦਾ ਸਾਡਾ ਘਰ ਪੈ ਸਕਦਾ।
ਨਹੀਂ, ਇਹਨਾਂ ਨੂੰ ਧੰਨਵਾਦ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਜੀ।
ਇਹ ਕੌਮ ਦਾ ਫਰਜ਼ ਸੀਗਾ, ਅਸੀਂ ਸਾਰੇ ਆਪਦਾ ਫਰਜ਼ ਸਮਝ ਕੇ ਇੱਥੇ ਆਏ ਹਾਂ।
ਹੂੰ। ਜੀ।
ਔਰ ਇਹ ਇਤਿਹਾਸ ਦੇਖੋ ਵੀ ਦਿੱਲੀ ਦੇ ਤਖਤ ਦੇ ਉੱਤੇ ਬੈਠੇ ਲੋਕ ਜਾਂ ਉਹਨਾਂ ਦੇ ਹੁਕਮ ਮੰਨਣ ਵਾਲੇ ਲੋਕ, ਇਹ ਅੱਜ ਪਹਿਲਾ ਕਾਂਡ ਨਹੀਂ ਹੋਇਆ ਹੈਗਾ।
ਹੂੰ। ਜੀ।
ਇਹ ਹਮੇਸ਼ਾ ਤੋਂ ਲੋਕਾਂ ਨੂੰ ਉਜਾੜਦੇ ਆਏ ਆ। ਹਾਲਾਂਕਿ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਨੂੰ ਵਸੇਬਾ ਦੇਣਾ, ਲੋਕਾਂ ਦੇ ਲਈ ਮਕਾਨ ਬਣਾ ਕੇ ਦੇਣਾ, ਉਹਦੇ ਲਈ ਜੀਵਨ ਦੀਆਂ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਾਉਣਾ।
ਜੀ।
ਪਰ ਦੇਖੋ ਕਿੱਦਾਂ ਹੀ ਸਰਕਾਰ ਹੈ ਹਰਿਆਣੇ ਦੇ ਵਿੱਚ ਤੇ ਦਿੱਲੀ ਦੇ ਵਿੱਚ ਜੋ ਲੋਕਾਂ ਨੂੰ ਘਰੋਂ ਬੇਘਰ ਕਰਨ ਲੱਗੀ ਹੋਈ ਹੈ। ਤੇ ਇੱਕ ਖਾਲਸਾ ਨੇ ਫਿਰ ਉਹ ਰਵਾਇਤ ਸ਼ੁਰੂ ਕੀਤੀ ਹੈ ਵੀ ਦੇਖੋ ਅਸੀਂ ਜਿੱਥੇ ਲੋਕਾਂ ਨੂੰ ਮਕਾਨ ਬਣਾ ਕੇ ਦੇ ਸਕਦੇ ਹਾਂ, ਸਾਡੀ ਕੌਮ ਦੇ ਬੰਦੇ ਕਿਵੇਂ ਘਰਾਂ ਛੱਤ ਤੋਂ ਵਾਂਝੇ ਰਹਿ ਜਾਣਗੇ।
ਹੂੰ।
ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਔਰ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਇਹ ਫਲਸਫਾ ਹੈ। ਅਸੀਂ ਤਾਂ ਹੋਰਾਂ ਨੂੰ ਨਹੀਂ ਛੱਤ ਤੋਂ ਵਾਂਝੇ ਰਹਿਣ ਦਿੰਦੇ, ਕਿਸੇ ਨੂੰ ਭੁੱਖੇ ਰਹਿਣ ਦਿੰਦੇ, ਸਾਡੇ ਭੈਣ ਭਰਾ ਕਿਵੇਂ ਰਹਿ ਸਕਦੇ ਹਨ? ਇਹ ਅਸੀਂ ਨੇ ਕਿਸੇ ਦੇ ਪਰਉਪਕਾਰ ਨਹੀਂ ਕੀਤਾ, ਆਪਣਾ ਬਣਦਾ ਫਰਜ਼ ਨਿਭਾਇਆ।
ਹੂੰ। ਜੀ
ਸਰਕਾਰਾਂ ਆਪਦੇ ਕੰਮ ਕਰਦੀਆਂ ਨੇ।
ਬਿਲਕੁਲ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਇੱਥੇ ਵੀਰ ਜੀ ਪਹੁੰਚੇ ਨੇ। ਜੇ ਅਸੀਂ ਗੱਲ ਕਰੀਏ ਕਿ 26 ਤਰੀਕ ਨੂੰ ਇਹ ਘਟਨਾ ਹੁੰਦੀ ਹੈ ਤੇ 26 ਤੋਂ ਬਾਅਦ 27 ਜਦੋਂ ਆਉਂਦੀ ਹੈ ਤਾਂ ਉਦੋਂ ਹੀ ਪਰਿਵਾਰ ਦੇ ਕੋਲ ਇਹ ਵੀਰ ਪਹੁੰਚਦੇ ਨੇ, ਖਜ਼ਾਨ ਵੀਰ ਜੀ, ਤੇ ਨਾਲ ਤੁਸੀਂ ਦੇਖ ਸਕਦੇ ਹੋ। ਇਸ ਵਕਤ ਤੁਹਾਨੂੰ ਦੱਸਣਾ ਚਾਹਾਂਗੇ ਵੀ ਇਹਨਾਂ ਦੀ ਵੀ ਕਿਤੇ ਨਾ ਕਿਤੇ ਮਿਹਨਤ ਹੈ ਜਿਹੜੀ ਉਹ ਰੰਗ ਲੈ ਕੇ ਆਈ ਹੈ। ਬਹੁਤ ਅਪੀਲਾਂ ਕੀਤੀਆਂ, ਬਹੁਤ ਸਿੱਖ ਸੰਗਤ ਨਾਲ ਮੀਟਿੰਗਾਂ ਕੀਤੀਆਂ ਤਾਂ ਜੋ ਇਹਨਾਂ ਦੇ ਘਰ ਬਣਾਏ ਜਾਣ। ਅੱਜ ਤੁਹਾਡੀ ਵੀ ਮਿਹਨਤ ਰੰਗ ਲੈ ਕੇ ਆਈ ਹੈ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ
ਮੈਂ ਖਜ਼ਾਨ ਸਿੰਘ, ਵਾਈਸ ਪ੍ਰਧਾਨ ਹਰਿਆਣਾ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ, ਸਰਦਾਰ ਹਰਜੀਤ ਸਿੰਘ ਜੀ ਪ੍ਰਧਾਨ ਹਰਿਆਣਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੀ।
ਜੀ। ਜੀ
ਅਸੀਂ ਸਾਰੀਆਂ ਜਿੰਨੇ ਵੀ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, 36 ਬਰਾਦਰੀ ਜਿਹੜੀ ਇੱਕ ਅਪੀਲ ਤੇ ਇੱਥੇ ਸਾਰੇ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ ਜੀ
ਸਰਦਾਰ ਨਵਦੀਪ ਸਿੰਘ ਦੇ ਪਿਤਾ ਜੀ ਵੀ ਪਹੁੰਚੇ ਨੇ ਜੀ, ਉਹਨਾਂ ਨੇ ਬਹੁਤ ਬਹੁਤ ਧੰਨਵਾਦ ਕਰਦੇ ਜੀ।
ਬਿਲਕੁਲ
ਅਸੀਂ ਸਾਰੀ ਇਹ ਆਪਣਾ ਜ਼ੁਲਮ ਦੇ ਖਿਲਾਫ ਸਿੱਖ ਜਥੇਬੰਦੀ ਨੇ ਆਵਾਜ਼ ਚੱਕੀ ਹੈ ਜੀ।
ਹਾਂ
ਇਹ ਸਰਪੰਚ ਖੁਦ ਕਈ ਸਾਲਾਂ ਤੋਂ, 30 ਸਾਲਾਂ ਤੋਂ ਲਗਾਤਾਰ ਇਹ ਜ਼ੁਲਮ ਕਰਦਾ ਆਂਦਾ ਹੈ ਜੀ, ਤੇ ਜਿਹੜਾ ਵੀ ਕੋਈ ਵੀ ਗਰੀਬ ਪਰਿਵਾਰ ਉਹਦੇ ਖਿਲਾਫ ਆਵਾਜ਼ ਚੱਕਦਾ ਸੀ, ਉਹਦੇ ਖਿਲਾਫ ਇਹ ਝੂਠੀ ਕਾਰਵਾਈ ਕਰਦਾ ਸੀ ਜੀ।
ਹੂੰ
1984 ਚ ਵੀ ਅੰਨੇ ਸਿੱਖਾਂ ਦੇ ਖਿਲਾਫ ਝੂਠੀਆਂ ਕਾਰਵਾਈਆਂ ਕੀਤੀਆਂ ਸੀ ਜੀ, ਪਰ ਅੱਜ ਜ਼ੁਲਮ ਦੀ ਜੜ ਪੱਟੀ ਗਈ ਜੀ।
ਜੀ
ਤੇ ਜੇ ਹਾਂਜੀ ਹਾਂਜੀ, ਇਹਦੇ ਖਿਲਾਫ ਕਾਰਵਾਈ ਹੋਏਗੀ ਜੀ।
ਕਾਰਵਾਈ ਵੀ ਅੱਗੇ ਹੋਏਗੀ, ਸਿੱਖ ਸੰਗਤ ਨੇ ਫੈਸਲਾ ਲਿਆ ਹੈ,
ਤੇ ਹੁਣ ਅੱਜ ਸਿੱਖ ਜਥੇਬੰਦੀਆਂ ਨੇ ਮਕਾਨ ਦੀ ਨੀਂਹ ਵੀ ਰੱਖੀ ਹੈ ਤੇ 14 ਕਿੱਲੇ ਜਿਹੜੀ ਜ਼ਮੀਨ ਹੈ ਉਹ ਵੀ ਦੁਬਾਰਾ ਬੀਜੀ ਜਾਏਗੀ।
ਬਹਾਲ ਕੀਤੀ
ਤੇ ਸਾਰੇ ਸਿੱਖ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਆਪ ਜੀ ਦੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ। ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਵਕੀਲ ਕੀਤੇ ਗਏ ਤੁਹਾਡੇ ਵੱਲੋਂ ਵੀ ਤਾਂ ਜੋ ਕਾਰਵਾਈ ਕੀਤੀ ਜਾਵੇ, ਦੁਬਾਰਾ ਜਿਹੜੇ ਘਰ ਆ ਉਸਾਰਨ ਦੀ ਜਿਹੜੀ ਅਪੀਲ ਵੀ ਕੀਤੀ ਸਰਕਾਰ, ਤੁਸੀਂ ਸਰਪੰਚ ਤੱਕ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਫੈਸਲਾ ਲਿਆ ਗਿਆ ਸਿੱਖ ਸੰਗਤ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਮੈਂ ਸਭ ਤੋਂ ਬਾਅਦ ਧੰਨਵਾਦੀ ਹਾਂ ਸਾਰੀ ਸਾਧ ਸੰਗਤ ਇਲਾਕੇ ਦਾ, ਜੋ ਪੰਜਾਬ ਤੋਂ ਚਾਹੇ ਹਰਿਆਣੇ ਤੋਂ ਕਿਤੋਂ ਵੀ ਚੱਲ ਕੇ ਆਈ ਹੈ, ਕਿਉਂਕਿ ਅੱਜ ਲੋੜ ਸੀ ਪਰਿਵਾਰ ਨੂੰ ਇਸ ਚੀਜ਼ ਦੀ।
ਜੀ
ਜਿਵੇਂ ਕਿ ਸਾਨੂੰ 1947 ਦੇ ਵਿੱਚ ਉਜਾੜ ਕੇ ਪਹਿਲਾਂ ਇੱਕ ਵਾਰੀ ਇਸ ਹਕੂਮਤ ਨੇ, ਜੋ RSS ਹਕੂਮਤ ਹੈ, ਇਹਨੇ ਹੀ ਉਜਾੜਿਆ ਸੀ ਸਾਨੂੰ ਪਹਿਲਾਂ।
ਹਾਂ ਜੀ ਹੂੰ
ਜੇ ਉਸ ਤੋਂ ਬਾਅਦ ਜੇ ਵਸੇ, ਉਸ ਤੋਂ ਬਾਅਦ ਇਹਨਾਂ ਫਿਰ ਸਾਨੂੰ ਉਜਾੜਤਾ। ਹੁਣ ਮੈਂ ਵੇਖ ਰਿਹਾ ਕਿ ਆਪਾਂ ਦੂਜਿਆਂ ਵਾਸਤੇ ਸੁਵਿਧਾ ਹੁੰਦੀਆਂ ਨੇ ਕਿ ਪਿੰਡਾਂ 'ਚ ਮਕਾਨ ਹੋਣ ਤੋਂ ਬਾਵਜੂਦ ਵੀ ਉਹਨਾਂ ਨੂੰ ਪਲਾਟ ਕੱਟ ਕੇ ਦਿੱਤੇ ਜਾਂਦੇ ਆ, ਪਰ ਇੱਕ ਸਿੱਖ ਕੌਮ ਨਾਲ ਇੱਦਾਂ ਵਿਤਕਰਾ ਹੋ ਰਿਹਾ ਹੈ ਵੀ ਜੇ ਸਾਡਾ ਆਪਣਾ ਖੁਦ ਦਾ ਘਰ ਹੈ, ਉਦੋਂ ਉੱਤੇ ਵੀ ਸਾਡੇ ਉੱਤੇ ਵੀ ਇਹ ਬੱਚੇ ਸਾਡੇ ਕਿੱਦਾਂ ਰੋਲ ਰਹੇ ਨੇ, ਬਜ਼ੁਰਗ ਕਿਵੇਂ ਰੋਲ ਰਹੇ ਨੇ, ਵੀ ਇੱਕ ਤਸ਼ੱਦਦ ਕਰਨ ਲੱਗੇ ਇੱਕ ਮਿੰਟ ਨਹੀਂ ਲਾਉਂਦੇ।
ਬਿਲਕੁਲ, 75 ਸਾਲ ਬਾਅਦ ਫੇਰ ਕਿਤੇ ਨਾ ਕਿਤੇ ਜੀ ਬਿਲਕੁਲ।
ਮੈਂ ਦੱਸਦਾ ਹਾਂ ਕਿ ਸਾਡੇ ਦੀਪ ਸਿੱਧੂ ਵੀਰ ਨੇ ਬੜੀ ਸੋਹਣੀ ਇੱਕ ਵਾਰੀ ਸਾਨੂੰ ਸਮਝਾਇਆ ਸੀ, ਜੇ ਸਾਡੇ ਸਭ ਤੋਂ ਮੁਕੱਦਸ ਸਥਾਨ ਨੂੰ ਇਹ ਟੈਂਕਾਂ ਤੋਪਾਂ ਨਾਲ ਢਾਹ ਸਕਦੇ ਆ ਨਾ, ਤੇ ਜਿਹੜੀ ਜਾਇਦਾਦਾਂ ਇੱਕ ਮਿੰਟ ਦੀ ਖੇਡ ਹੈ।
ਪਰ ਸੰਗਤ ਨੇ ਬਹੁਤ ਵੱਡਾ ਦਿਲ ਵਿਖਾਇਆ। ਹਾਂ
ਇਹ ਸਾਡੇ ਹਰਿਆਣੇ ਵਾਲੇ ਵੀਰ ਤੋਂ ਮੰਨਦੇ ਨਹੀਂ ਇਸ ਨੂੰ ਬਾਈ ਨੂੰ।
ਹੂੰ
ਦੇਖੋ, ਉਹੀ ਗੱਲਾਂ ਜਿਹੜੀਆਂ ਪੰਜਾਬ ਦੇ 100 ਘਰ ਜੱਟ ਦੇ ਉੱਥੇ ਵੀ ਧਰਨੇ ਚੱਲ ਰਹੇ ਹੈ, ਉਹੀ ਹੁਣ ਸਾਡੇ ਹਰਿਆਣੇ 'ਚ ਹੋ ਗਿਆ।
ਬਿਲਕੁਲ, ਪਹਿਲਾਂ ਪੰਜਾਬ 'ਚ ਜੜਿਆ, ਫਿਰ ਹਰਿਆਣਾ ਜੀ।
ਸਾਡੇ ਲੋਕ ਹਾਲੀ ਵੀ ਨਹੀਂ ਸਮਝ ਰਹੇ।
ਹੂੰ
ਇਹ ਸਮਝਣ ਦੀ ਲੋੜ ਹੈ। ਜਿਵੇਂ ਏਕਾ ਵਿਖਾ ਰਿਹਾ, ਸਿਰ ਜੋੜ ਕੇ ਬਹਿ ਜਾਂਦੇ ਹਾਂ ਅਸੀਂ ਉਦੋਂ ਜਦੋਂ ਸਿਰ ਸਾਡੇ ਪਾੜਦੇ ਆ, ਪਰ ਅਸੀਂ ਉਦੋਂ ਪਹਿਲਾਂ ਸਿਰ ਜੋੜ ਕੇ ਨਹੀਂ ਬਹਿੰਦੇ।
ਜੀ ਹਾਂ
ਤੇ ਝੱਲਣੇ ਕਿੱਦਾਂ ਪੈਂਦੇ ਆ, ਇੱਦਾਂ ਦੇ ਪਰਿਵਾਰਾਂ ਨੂੰ ਝੱਲਣੇ ਪੈਂਦੇ ਆ। ਇਹ ਫਿਰ ਜਦੋਂ ਕਲਪਦੇ ਆ, ਅਪੀਲ ਕਰਦੇ ਕੌਮ, ਫਿਰ ਕੌਮ ਆਉਂਦੀ ਹੈ।
ਜੀ।
ਤਾਂ ਉਦੋਂ ਬਾਅਦ ਫਿਰ ਉਹ ਹਾਲਾਤ ਵੇਖੇ। ਇਸ ਕਰਕੇ ਵੀ ਮੈਂ ਕੌਮ ਅੱਗੇ ਹੀ ਅਪੀਲ ਕਰਦਾ, ਇਹ ਸਿਰ ਪਹਿਲਾਂ ਜੋੜ ਕੇ ਬਹੋ, ਨਾ ਕਿ ਸਿਰ ਪੜਵਾ ਕੇ ਬਹੋ।
ਇਕੱਠੇ ਰਹਿ, ਬਿਲਕੁਲ ਜੀ, ਬਹੁਤ
ਤੇ ਇਦਾਂ ਫਿਰ ਜਿਹੜੇ ਪਰਿਵਾਰ ਆ ਫਿਰ ਰੁਲਦੇ ਆ।
ਜੀ।
ਤਾਂ ਇਹਦਾ ਸ਼ੁਕਰ ਹੈ ਮਹਾਰਾਜ ਦਾ ਵੀ ਕਿਰਪਾ ਹੋ ਗਈ ਵੀ ਸੰਗਤ ਜੁੜ ਗਈ ਹੈ, ਇੱਥੇ ਆ ਕੇ ਪਰਿਵਾਰ ਦੇ ਨਾਲ ਖੜ ਗਈ ਹੈ ਨਾ।
ਜੀ, ਜਲਦੀ ਹੀ ਫੈਸਲਾ ਜਿਹੜਾ ਲੈ ਲਿਆ ਗਿਆ।
ਹੁਣ ਤੁਹਾਡੇ ਸਾਹਮਣੇ ਭਾਈ ਸੁਖਵਿੰਦਰ ਸਿੰਘ ਵੀ ਕੈਥਲ ਤੋਂ ਆਏ ਆ।
ਹਾਂਜੀ ਜੀ।
ਇਦਾਂ ਜਦੋਂ ਘਟਨਾ ਉਹਨਾਂ ਨਾਲ ਵੀ ਵਾਪਰੀ, ਜਦੋਂ ਉਹਨਾਂ ਉੱਤੇ ਇੱਕ ਪਹਿਚਾਣ ਤੇ ਹਮਲਾ ਆਇਆ, ਇਹ ਵੀ ਇੱਕ ਪਹਿਚਾਣ ਤੇ ਹਮਲਾ ਹੈ।
ਹਾਂ ਜੀ ਜੀ ਬਿਲਕੁਲ ਜੀ ਜੀ।
ਮੈਂ ਇਲਾਕੇ 'ਚ, ਪਿੰਡ ਦੇ ਵਿੱਚ, ਇਸ ਖੁਦ ਅਮੂਪੁਰ ਦੇ ਵਿੱਚ ਜਿਨ੍ਹਾਂ ਦੇ ਘਰ ਹੋਣਗੇ, ਉਸ ਤੋਂ ਬਾਅਦ ਵੀ ਉਹਨਾਂ ਨੂੰ ਪਲਾਟ ਮਿਲ ਗਏ ਹੋਣਗੇ।
ਦੇਖੋ ਵੀਰ ਜੀ, ਝੱਲ ਕੇ ਵੀ ਨਾਲ ਸਿੱਖ ਸੰਗਤ ਦੇ ਖੜੇ ਹੋਏ ਆ।
ਇਹ ਹਰੇਕ ਪਿੰਡਾਂ ਦੇ। ਤੇ ਇਹ ਵੀ ਦੇਖੋ, ਇਹਨਾਂ ਦੇ ਲਈ ਵੀ ਫੈਸਲਾ ਹੋਇਆ, ਸਾਡੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਪਰ ਫੈਸਲਾ ਲੈਣ ਤੋਂ ਬਾਅਦ ਉਹ ਮੈਂਬਰ ਕਮੇਟੀਆਂ ਸਾਡੀਆਂ ਲੱਭੀਆਂ ਨਹੀਂ ਪਰਤ ਗਏ।
ਬਿਲਕੁਲ
ਆ ਤਰੀਕਾਂ ਤੇ ਆਏ ਆ, ਤਰੀਕ ਤੋਂ ਭੁਗਤ ਕੇ ਅਸੀਂ ਫਿਰ ਅਸੀਂ ਆਏ ਆ।
ਬਿਲਕੁਲ ਵੀਰ ਜੀ, ਮੈਂ ਦੱਸਣਾ ਚਾਹਾਂਗੀ ਤੁਹਾਨੂੰ ਜੀ।
ਮੈਂ ਹੀ ਕਹਾਂਗਾ ਕਿ ਜਿਹੜੀਆਂ ਇੱਥੇ ਕਮੇਟੀਆਂ ਬਣਦੀਆਂ ਨੇ, ਉਹ ਆਪਣੇ ਉਹਦੇ ਉੱਤੇ ਜਿਹੜੀਆਂ ਮਤਾ ਪਾਸ ਕੀਤਾ ਜਾਂਦਾ ਉੱਤੇ ਪ੍ਰੋਪਰ ਪਹਿਰਾ ਦੇਣ। ਜੇ ਅਸੀਂ ਉਸ ਕਮੇਟੀ ਦੇ ਮਤੇ ਉੱਤੇ ਜਿਹੜੇ ਅਸੀਂ ਨਹੀਂ ਉਹਦੇ ਉੱਤੇ ਚੱਲ ਸਕਦੇ, ਤਾਂ ਭਾਈ ਹੱਥ ਸੰਗਤ ਅੱਗੇ ਵੀ ਸਾਡੀ ਜਗ੍ਹਾ ਕੋਈ ਹੋਰ ਮੈਂਬਰ ਬਣਾ ਦਿਓ।
ਜੀ ਬਿਲਕੁਲ
ਆ ਭਾਈ ਸਾਹਿਬ ਆਏ ਆ ਤੁਹਾਡੇ ਸਾਹਮਣੇ, ਇਹ ਸਬੂਤ ਹੈ। ਉਸ ਤੋਂ ਬਾਅਦ ਖੜੇ ਨਹੀਂ ਹੈਗੇ, 12 ਮੈਂਬਰੀ ਕਮੇਟੀ ਲੱਭੀ ਨਹੀਂ ਹੈਗੀ। ਮੈਂ ਹੀ ਕਰਾਂਗਾ ਕਿ ਤੁਸੀਂ ਜਿਹਦੇ ਨਾਲ ਖੜਦੇ ਹੋ ਤਾਂ ਖੜ ਜਾਓ।
ਬਿਲਕੁਲ
ਜੇ ਦੀਪ ਬਾਈ ਖੜ ਗਿਆ ਤਾਂ ਖੜ ਗਿਆ, ਇੱਥੇ ਜਿਹੜੀ ਸੰਗਤ ਆਈ ਹੈ ਤਾਂ ਖੜ ਜੇ। ਇਹ ਸਾਰਾ ਸੰਗਤ ਦਾ ਜਿਹੜਾ ਬਣੇਗਾ ਸਾਰਾ।
ਜੀ। ਸੋ ਇਸ ਵੀਰ ਬਾਰੇ ਵੀ ਅਸੀਂ ਜ਼ਰੂਰ ਦੱਸਣਾ ਚਾਹਾਂਗੇ, ਉਹੀ ਵੀਰ ਨੇ ਜਿਨ੍ਹਾਂ ਨੂੰ ਖਾਲਿਸਤਾਨੀ ਕਹਿ ਕੇ 84 ਯਾਦ ਕਰਵਾ ਕੇ ਇਹ ਸ਼ਬਦ ਵਰਤੇ ਗਏ ਤਾਂ ਇਹਨਾਂ ਦੀ ਕੁੱਟਮਾਰ ਕੀਤੀ ਗਈ। ਪਰ ਅੱਜ ਵੀਰ ਠੀਕ ਹੋ ਤੁਸੀਂ?
ਹਾਂਜੀ, ਠੀਕ ਹੈ, ਵਾਹਿ ਖਾਲਸਾ।
ਬਿਲਕੁਲ ਸੱਟ ਠੀਕ ਹੈ ਤੁਹਾਡੀ?
ਹਾਂਜੀ ਹਾਂਜੀ, ਵਾਹਿ ਖਾਲਸਾ, ਵਾਹਿ ਫਤਿਹ ਜੀ।
ਜੀ। ਕੀ ਕਹਿਣਾ ਚਾਹੋਗੇ, ਅੱਜ ਸਿੱਖ ਸੰਗਤ ਦੇ ਨਾਲ ਵੀ ਆ ਕੇ ਖੜੇ ਹੋ?
ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ, ਸਿੱਖ ਸੰਗਤ ਸਾਡੀ ਇੱਕ ਤਰਫ ਜੁੜ ਰਹੀ ਹੈ ਜੀ।
ਜੀ, ਤੁਹਾਡੇ ਲਈ ਸਹੀ ਫੈਸਲੇ ਲਏ ਗਏ, ਕਾਰਵਾਈ ਹੋ ਗਈ ਸੀ?
ਹਾਂਜੀ, ਮੇਰੇ ਲਈ ਸਹੀ ਫੈਸਲਾ। ਹਾਂਜੀ ਹਾਂਜੀ, ਕਾਰਵਾਈ ਹੋ ਗਈ ਜੀ।
ਜੀ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਜੁੜੇ ਰਹੋ Rozana Spokesman ਦੇ ਨਾਲ। ਬਹੁਤ ਵੱਡਾ ਫੈਸਲਾ ਸਿੱਖ ਸੰਗਤ ਵੱਲੋਂ ਲਿਆ ਗਿਆ, ਪਰਿਵਾਰ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ, ਤਾਂ ਜੋ ਉਹਨਾਂ ਦੇ ਦੁਬਾਰਾ ਜਿਹੜੇ ਉਹ ਘਰ ਬਣਾਉਣ ਦੇ ਲਈ ਇੱਕ ਹਫ਼ਤੇ ਦਾ ਟਾਈਮ ਹੈ, ਹਫ਼ਤੇ ਦੇ ਵਿੱਚ ਸਿੱਖ ਸੰਗਤ ਵੱਲੋਂ ਅਪੀਲ ਕੀਤੀ ਗਈ ਹੈ ਕਿ ਘਰ ਜਿਹੜੇ ਉਹ ਖੜੇ ਕਰ ਦਿੱਤੇ ਜਾਣਗੇ। ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।